ਅੰਮ੍ਰਿਤਸਰ, ਘਿਓ ਮੰਡੀ ਗਿੱਲ ਰੋਡ, ਨਿਰਮਲ ਡੇਰਾ ਵਿਖੇ ਠਾਕੁਰ ਬਹਾਲ ਸਿੰਘ ਜੀ, ਮਹੰਤ ਮਹਿਲ ਸਿੰਘ ਜੀ, ਮਹੰਤ ਇਕਬਾਲ ਸਿੰਘ ਜੀ ਅਤੇ ਮਾਤਾ ਬਲਵੰਤ ਕੌਰ ਜੀ ਦੀ ਸਾਲਾਨਾ ਬਰਸੀ ਸ਼ਰਧਾ ਨਾਲ ਮਨਾਈ ਗਈ। ਇਸ ਸਮਾਗਮ ਦੀ ਅਗਵਾਈ ਮਹੰਤ ਸੁਖਬੀਰ ਸਿੰਘ ਜੀ ਨੇ ਕੀਤੀ। ਬਰਸੀ ਦੇ ਸੰਦਰਭ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਹਜੂਰੀ ਰਾਗੀ ਭਾਈ ਬਲਵਿੰਦਰ ਸਿੰਘ ਜੀ ਨੇ ਸ਼ੁੱਧ ਰਾਗੀ ਮਰਿਆਦਾ ਅਨੁਸਾਰ ਕੀਰਤਨ ਸਰਵਣ ਕਰਵਾਇਆ। ਹਾਜ਼ਰ ਸੰਗਤਾਂ ਨੇ ਇਲਾਹੀ ਬਾਣੀ ਦਾ ਰਸ ਮਾਣਿਆ ਤੇ ਅੰਤ ਵਿੱਚ ਅਰਦਾਸ ਕੀਤੀ ਗਈ। ਸਮਾਪਤੀ ਤੇ ਗੁਰੂ ਸਾਹਿਬ ਦੇ ਅਤੁੱਟ ਲੰਗਰ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਸੰਗਤਾਂ ਨੇ ਵਰਤਾਰੇ ਦਾ ਲਾਭ ਲਿਆ। ਇਸ ਮੌਕੇ ਸੰਤਨ ਕੀ ਕੁਟੀਆ ਤੋਂ ਕ੍ਰਿਸ਼ਨ ਸਿੰਘ ਜੀ ਨੇ ਵੀ ਵਿਸ਼ੇਸ਼ ਹਾਜ਼ਰੀ ਭਰੀ। ਸਮਾਗਮ ਦੌਰਾਨ ਰੂਹਾਨੀ ਚਰਚਾ ਤੇ ਭਗਤੀ ਭਾਵਨਾ ਦਾ ਗਹਿਰਾ ਮਾਹੌਲ ਬਣਿਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੇ ਸੰਗ ਚਿਤਾਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਮਹਾਂਪੁਰਖ ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੁਆਰਾ ਚਲਾਈ ਹੋਈ ਸੰਪਰਦਾ ਨਿਰਮਲੇ ਮਹਾਂਪੁਰਖ, ਜੋ ਬਾਬਾ ਸੁਖਬੀਰ ਸਿੰਘ ਜੀ ਵੱਲੋਂ ਸੰਤ ਬਾਬਾ ਇਕਬਾਲ ਸਿੰਘ ਜੀ ਵੱਡੇ ਮਹਾਂਪੁਰਖਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਗੁਰਮਤਿ ਸਮਾਗਮ ਤਿਨਾਂ ਦੇ ਤਪ ਸਥਾਨ ਵਿਖੇ ਅੱਜ ਕਰਵਾਏ ਜਾ ਰਹੇ ਹਨ, ਜਿਸ ਦੇ ਵਿੱਚ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਤੋਂ ਉਪਰੰਤ ਗੁਰੂ ਕੇ ਕੀਰਤਨੀਆ ਸਿੰਘ ਕੀਰਤਨ ਦੀ ਹਾਜ਼ਰੀ ਭਰੀ ਮਹਾਂਪੁਰਖ ਹਾਜ਼ਰੀਆਂ ਲਵਾ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਮਹਾਂਪੁਰਖਾਂ ਦੇ ਚਲਾਏ ਹੋਏ ਮਾਰਗ ਦੇ ਉੱਪਰ ਸਾਨੂੰ ਚੱਲਣ ਦਾ ਬਲ ਬਖਸ਼ਿਸ਼ ਕਰਨ। ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਨਾਮ ਜਪਣ ਵਾਲਿਆਂ ਦਾ ਜੁਗਾਂ ਜੁਗਾਂ ਤੱਕ ਨਾਮ ਰਹਿੰਦਾ ਹੈ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਨਾਮ ਦੀ ਕਮਾਈ ਕੀਤੀ, ਅੰਦਰੋਂ ਵੀ ਨਿਰਮਲ ਹੋ ਗਏ, ਬਾਹਰੋਂ ਵੀ ਨਿਰਮਲ ਹੋ ਗਏ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਸਤਿਗੁਰੂ ਜੀ ਸਾਡੇ ਸਾਰਿਆਂ ਦੇ ਉੱਪਰ ਮਿਹਰ ਕਰਨ। ਦਾਸ ਦੇ ਨਾਲ ਹੀ ਬਾਬਾ ਸੁਖਬੀਰ ਸਿੰਘ ਜੀ ਹਨ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਨਿਰਮਲ ਡੇਰਾ ਠਾਕੁਰ ਬਹਾਲ ਸਿੰਘ ਵਿਖੇ ਮਹੰਤ ਮਹਿਲ ਸਿੰਘ ਜੀ, ਮਹੰਤ ਇਕਬਾਲ ਸਿੰਘ ਜੀ, ਮਾਤਾ ਬਲਵੰਤ ਕੌਰ ਜੀ ਦੀ ਹਰ ਸਾਲ ਦੀ ਤਰ੍ਹਾਂ ਬਰਸੀ ਮਨਾਉਂਦੇ ਹੋਏ ਘਿਓ ਮੰਡੀ ਬਾਰ-ਬਾਰ ਗਿੱਲ ਰੋਡ ਦੇ ਉੱਤੇ ਸਾਡਾ ਡੇਰਾ ਸਥਿਤ ਹੈ, ਜਿਸ ਵਿੱਚ ਅਖੰਡ ਪਾਠ ਦੇ ਭੋਗ ਪਰਸੋਂ ਤੋਂ ਰੱਖੇ ਗਏ ਸਨ। ਅੱਜ ਭੋਗ ਪਾਏ ਗਏ, ਕੀਰਤਨ ਕੀਤਾ ਗਿਆ ਹਜ਼ੂਰੀ ਰਾਗੀ ਉਹਨਾਂ ਵੱਲੋਂ। ਸਿੰਘ ਸਾਹਿਬ ਬਲਵਿੰਦਰ ਸਿੰਘ ਜੀ ਉਹਨਾਂ ਦਰਸ਼ਨ ਦਿੱਤੇ ਆਪ ਆ ਕੇ ਇੱਥੇ ਔਰ ਵਿਚਾਰ ਵਟਾਂਦਰਾ ਕੀਤਾ। ਮਹੰਤ ਕ੍ਰਿਸ਼ਨ ਸਿੰਘ ਜੀ ਸੰਤਨ ਕੀ ਕੁਟੀਆ ਵਾਲੇ, ਉਹਨਾਂ ਨੇ ਵੀ ਆ ਕੇ ਇੱਥੇ ਕਿਸ਼ਨ ਕੀਤੀ, ਆਪਣਾ ਪ੍ਰਚਾਰ ਕੀਤਾ ਕਿ ਉਹਨਾਂ ਨੇ ਵਿਆਖਿਆ ਕੀਤੀ, ਲੋਕਾਂ ਨੂੰ ਸੰਬੋਧਨ ਕੀਤਾ। ਔਰ ਸਵਾਮੀ ਪ੍ਰੀਤ ਜੋਤੀ ਹਰੀ ਜੀ ਉਹਨਾਂ ਨੇ ਵੀ ਆ ਕੇ ਆਪਣੇ ਵਿਚਾਰ ਸਾਂਝੇ ਕੀਤੇ ਔਰ ਤੁੱਤ ਭੰਡਾਰੇ ਸੰਗਤਾਂ ਦੀ ਔਰ ਪੂਜਾ ਕੀਤੀ ਗਈ ਮਹਾਂਪੁਰਖਾਂ ਦੀ, ਸੰਤਾਂ ਦੀ। ਨਿਰਮਲੇ ਸਾਰੇ ਆਏ ਆ। ਨਿਰਮਲ ਭੇਖ ਦਾ ਗੁਰੂ ਘਰ ਨੂੰ ਬਹੁਤ ਦੇਣ ਹੈ। ਜਿੰਨਾ ਵੀ ਪੁਰਾਤਨ ਇਤਿਹਾਸ ਜਿੰਨਾ ਵੀ ਹੈਗਾ, ਨਿਰਮਲੇ ਸੰਤਾਂ ਨੇ ਬੜਾ ਸਾਂਭ ਕੇ ਰੱਖਿਆ, ਜਿੱਥੋਂ ਅੱਜ ਸਾਰੇ ਉਪਦੇਸ਼ ਲੈ ਰਹੇ ਹਨ। ਔਰ ਹਰ ਸਾਲ ਦੀ ਤਰ੍ਹਾਂ ਹਰ ਵਾਰਾਂ ਬਰਸੀਆਂ ਮਨਾਈਆਂ ਜਾਂਦੀਆਂ ਹਨ ਔਰ ਸੰਗਤਾਂ ਦਾ ਬਹੁਤ ਆਈਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਜਿੰਨੇ ਮਹੰਤ ਸੰਤ ਇੱਥੇ ਆਏ ਹਨ, ਉਹਨਾਂ ਸਾਰਿਆਂ ਦਾ ਬਹੁਤ ਸਤਿਕਾਰ ਜੋ ਉਹਨਾਂ ਦਾ ਮਾਣ ਸਨਮਾਨ ਕਰਕੇ ਉਹਨਾਂ ਨੂੰ ਵਿਦਾ ਕੀਤਾ ਜਾਂਦਾ।